IT ਦਾ ਜ਼ਮਾਨਾ ਹੈ। IT ਦੇ ਨਾਲ ਜੁੜੇ ਹੋਏ ਸਭ ਤੋਂ ਵੱਡੇ ਬੰਦੇ, ਜੇ ਬਿਲ ਗੇਟਸ ਦੀ ਗੱਲ ਕਰੀਏ ਤਾਂ ਉਸ ਨੇ ਵੀ ਅੱਜ ਅਮਰੀਕਾ ਦੇ ਵਿੱਚ ਸਭ ਤੋਂ ਜ਼ਿਆਦਾ ਭੂਮੀ ਖਰੀਦੀ ਹੋਈ ਹੈ। ਇਹਦਾ ਮਤਲਬ ਇਹ ਹੋਇਆ ਕਿ ਉਸ ਕਿਸਮ ਦੇ ਬਿਜ਼ਨਸਮੈਨ, ਕਾਰਪੋਰੇਟ ਨੂੰ ਪਤਾ ਹੈ ਕਿ ਜੇ ਆਈਟੀਆਈ ਦਾ ਬੂਮ ਹੈ, ਉਸ ਦੇ ਨਾਲ ਖਾਣਯੋਗ ਚੀਜ਼ਾਂ ਦਾ ਵੀ ਮਾਰਕੀਟ ਦੇ ਵਿੱਚ ਉਨਾ ਹੀ ਬੂਮ ਆਊਗਾ। ਇਸ ਦੇ ਬਾਵਜੂਦ ਕਿ ਸਾਡੇ ਕੋਲੇ ਸਭ ਤੋਂ ਬਿਹਤਰ ਧਰਤੀ ਹੈ, ਬਿਹਤਰ ਸਾਡੇ ਕੋਲੇ ਪੈਦਾਵਾਰ ਕਰਨ ਵਾਲੇ ਵਿਅਕਤੀ ਹੈ, ਸਾਡੇ ਕੋਲੇ ਉੱਦਮੀ ਕਿਸਮ ਦੇ ਪੜ੍ਹੇ ਲਿਖੇ ਕਿਸਾਨ ਹੈ, ਜੇ ਅਸੀਂ ਉਹਨਾਂ ਦਾ ਫਾਇਦਾ ਨਹੀਂ ਲੈ ਰਹੇ, ਆਪਣੀ ਪ੍ਰੋਡਕਟ ਦੀ ਪ੍ਰੋਸੈਸਿੰਗ ਨਹੀਂ ਕਰ ਰਹੇ, ਅਸੀਂ ਸਾਡੀ ਰਾਜਨੀਤੀ ਨੂੰ ਸਿਰਫ ਇੱਥੋਂ ਤੱਕ ਹੀ ਮਹਿਦੂਦ ਕਰੀ ਬੈਠੇ ਹਾਂ ਕਿ ਅਸੀਂ ਮੁਫਤ ਕੀ ਦੇਣਾ ਹੈ, ਪਹਿਲਿਆਂ ਨੇ ਕੀ ਦਿੱਤਾ ਸੀ, ਦੂਜਿਆਂ ਨੇ ਕੀ ਵੱਧ ਦੇਣਾ ਹੈ, ਕਿੰਨੇ ਯੂਨਿਟ ਬਿਜਲੀ ਮਾਫ ਕਰਨੀ ਹੈ, ਬੱਸ ਦਾ ਕਿਰਾਇਆ ਮਾਫ ਕਰਨਾ ਹੈ, ਲੈਪਟਾਪ ਮੁਫਤ ਦੇਣਾ ਹੈ, ਕੋਈ ਹੋਰ ਨਵੀਂ ਚੀਜ਼ ਮੁਫਤ ਦੇਣ ਬਾਰੇ ਕਹਿ ਦਿੰਦਾ ਹੈ। ਇਸ ਦੀ ਬਜਾਏ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਸਾਡੀ ਉਪਜੀਵਕਾ ਨੂੰ ਵਧਾਈਏ, ਆਰਥਿਕਤਾ ਨੂੰ ਸੋਲਿਡ ਕਰੀਏ।